ਅੱਜ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਦੇ ਸਾਰੇ ਆਈਟੀ ਵਿੰਗ ਦੀ ਜਾਂ ਆਈਟੀ ਦੇ ਕਮੁੰਡਿਆਂ ਦੀ ਮੀਟਿੰਗ ਕਰਕੇ ਇੱਕੋ ਕੰਮ ਤੇ ਲਾਇਆ ਕਿ ਜਿੰਨੀ ਚਰਨਜੀਤ ਬਰਾੜ ਦੀ ਕਰਦਾਰ ਕੁਛੀ ਹੁੰਦੀ ਹੈ ਓਨੀ ਕਰ ਦਿਓ ਮੈਂ ਇਹ ਕਿਹੜੇ ਕੰਮ ਚ ਪਈਓ ਪ੍ਰਧਾਨ ਸਾਹਿਬ ਆਪਾਂ ਪ੍ਰਧਾਨ ਸਾਹਿਬ ਇਹਨਾਂ ਗੱਲਾਂ ਨਾਲ ਪਾਰਟੀ ਤਕੜੀ ਨਹੀਂ ਹੋਣੀ ਮੈਨੂੰ ਤੁਸੀਂ ਮਾਰ ਦਿਓ ਮੈਨੂੰ ਤੁਸੀਂ ਕੁੱਟ ਲਓ ਮੈਨੂੰ ਤੁਸੀਂ ਬਦਨਾਮ ਕਰ ਦਿਓ ਇਹਦੇ ਨਾਲ ਪਾਰਟੀ ਦਾ ਕੀ ਫਾਇਦਾ ਹੋਊਗਾ ਕਿਉਂਕਿ ਤੁਹਾਡੇ ਨਾਲ ਹੀ ਸੀਗਾ ਜੇ ਕੋ ਗਲਤ ਕੰਮ ਇਹ ਤੂੰ ਪਹਿਲਾਂ ਕੀਤਾ ਸੀ ਤੇ ਇਹਦਾ ਮਤਲਬ ਫਿਰ ਥੋੜੀ ਛਤਰਛਾਇਆ ਥੱਲੇ ਹੀ ਹੋਇਆ ਇਸ ਕਰਕੇ ਇੱਕ ਉੰਗਲ ਜੇ ਮੇਰੇ ਅੰਨੀ ਨੂੰ ਆਉਗੀ ਚਾਰ ਤੁਹਾਡੇ ਬੰਨੀ ਨੂੰ ਆਉਣਗੀਆਂ ਆਪ ਦੇ ਆਈਟੀ ਵਿੰਗ ਨੂੰ ਪਾਰਟੀ ਨੂੰ ਤਕੜਾ ਕਰਨ ਲਈ ਲਾਓ ਇਹਨਾਂ ਕਮਾਂ 'ਚ ਨਾ ਪਾਓ ਕਿਰਪਾ ਕਰ ਅੱਜ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਕਰਦਾਰ 쿠ਸ਼ੀ ਦਾ ਨਵਾਂ ਕਿੱਸਾ ਸਾਹਮਣੇ ਆਇਆ ਹੈ ਕਿ ਜਿਹੜਾ ਕੈਨੇਡਾ ਤੋਂ ਸੰਘਾ ਬੋਲ ਰਿਹਾ ਸੀ ਕਿ ਐਲ ਐਮ ਆਈਆ ਦਾ ਧੰਦਾ ਹੈ ਜੀ ਫਲਾਣਾ ਧੰਗਾ ਹੈ ਜਿਹੜੇ ਗਗਨ ਦਾ ਉਸ ਦੇ ਨਾਮ ਲੈਂਦਾ ਸੀ ਉਸ ਗਗਨ ਨੂੰ ਅੱਜ ਮੇਰੇ ਖਿਆਲ ਵਿਡੀਓ ਬਣਾਉਣ ਲਈ ਪੇਸ਼ ਕੀਤਾ ਹੈ ਉਹਦੀ ਮਜਬੂਰੀ ਹੈ ਮੈਨੂੰ ਪਤਾ ਹੈ ਕਿਉਂਕਿ ਉਹਦੀ ਆਪਣੀ ਵਾਈਫ ਦੇ ਲਈ ਜਿਹੜੀ ਐਲ ਐਮ ਆਈ ਲਈ ਹੈ ਉਹ ਹਲੇ ਤੱਕ ਨਾ ਤਾਂ ਪੀ ਆਰ ਹੋਈ ਹੈ ਤੇ ਉਹਨਾਂ ਕੋਲ ਹੀ ਵਾਲੇ ਕੰਮ ਕਰਦੀ ਹੈ ਜਿਹੜਾ ਬੰਦਾ ਉੱਥੇ ਗਿਆ ਹੁੰਦਾ ਜਿਹਨੂੰ ਇਹ ਲੱਗਦਾ ਕਿ ਮੈਂ ਡਿਪੋਰਟ ਹੋ ਸਕਦਾ ਸੀ ਵਾਪਸ ਆਉਣਾ ਪੈ ਸਕਦਾ ਸੀ ਤੇ ਐਲ ਐਮ ਆਈ ਕਰਕੇ ਮੈਂ ਕੈਨੇਡਾ 'ਚ ਰਹਿ ਗਿਆ ਤੇ ਉਹ ਕਿਸੇ ਦੇ ਕਹੇ ਕੁਝ ਵੀ ਬੋਲ ਸਕਦਾ ਹੈ ਉਹਨਾਂ ਨੇ ਦੋ ਗੱਲਾਂ ਕੀਤੀਆਂ ਕਿ ਇਹਨਾਂ ਦਾ ਰਿਸ਼ਤੇਦਾਰ ਹੈ ਕੋਈ ਤੇ ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਕੋਈ ਰਿਸ਼ਤੇਦਾਰ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ ਕੋਈ ਮੁਹਾਲੀ ਦੇ ਵਿੱਚ ਦਫਤਰ ਨਹੀਂ ਹੈ ਤੇ ਇੱਕ ਪਾਸੇ ਕਹਿੰਦਾ ਮੁਹਾਲੀ ਦਫਤਰ ਹੈ ਇੱਕ ਪਾਸੇ ਕਹਿੰਦਾ ਮੈਂ ਬਰਨਾਲੇ ਅੱਡੇ ਦੇ ਵਿੱਚ 30 ਲੱਖ ਰੁਪਇਆ ਦਿੱਤਾ ਯਾਰ ਕੋਈ ਕੋਈ ਢੰਗ ਸਰਦੇ ਐਲੀਗੇਸ਼ਨ ਤਾਂ ਲਾ ਲੈਂਦੇ ਕੱਲ ਮੈਨੂੰ 4 5 6 ਫੋਨ ਆਏ ਜਿਹੜੇ ਗਗਨ ਨੂੰ ਮੁੰਡੇ ਉੱਥੇ ਜਾਣਦੇ ਆ ਤੇ ਜਿਨ੍ਹਾਂ ਦੀ ਪ੍ਰੈਜੈਂਸ ਦੇ ਵਿੱਚ ਮੈਨੂੰ ਫੋਨ ਕਰਕੇ ਗਗਨ ਨੇ ਆਪ ਕਿਹਾ ਸੀ ਵੀ ਬਾਈ ਮੈਂ ਤੁਹਾਡਾ ਨਾਂ ਲਿਆ ਤੇ ਇਸ ਕਰਕੇ ਮੈਨੂੰ ਐਲ ਐਮ ਆਈ ਮਿਲ ਗਈ ਤੁਹਾਡਾ ਧੰਨਵਾਦ ਜੇ ਮੈਨੂੰ ਮੇਰਾ ਨਾਂ ਲੈ ਕੇ ਪੁੱਛਣ ਤਾਂ ਤੁਸੀਂ ਕਹਿ ਦਿਓ ਵੀ ਮੈਨੂੰ ਜਾਣਦਾ ਐ ਪਰ ਇੰਨਾ ਫੋਨ ਤੁਸੀਂ ਮੈਨੂੰ ਗਗਨ ਨੇ ਕੀਤਾ ਗਗਨ ਤੇ ਐਦੋਂ ਬਾਅਦ ਮੈਂ ਤੈਨੂੰ ਜਾਣਦਾ ਵੀ ਨਹੀਂ ਵੀਰੇ 나 ਮੈਨੂੰ ਪਤਾ ਹੈ ਤੂੰ ਕਿ ਕਿਹੜਾ ਪਿੰਡ ਹੈ ਸੋ ਕੋਈ ਦੀਆ ਕੱਲ ਪਰਸੋਂ ਮੈਨੂੰ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਕਿ ਯਾਰ ਸਾਡੇ ਸਾਹਮਣੇ ਉਹ ਮਿੰਨਤਾ ਕਰਦਾ ਸੀ ਵੀ ਮੈਨੂੰ ਕਿਸੇ ਤਰੀਕੇ ਇੱਥੇ ਰਹਿਣ ਦੇ ਲਈ ਬਚਾ ਲਓ ਤੇ ਉਹਦੇ ਕੋਲੇ ਨਾ ਕੋਈ ਪੈਸੇ ਸੀ ਨਾ ਕੋਈ ਅਸੀ ਗੱਲ ਸੀ ਨਾ ਉਹ ਦੇ ਸਕਦਾ ਸੀ ਤੇ ਇਸ ਕਰਕੇ ਇਹ ਸਰਾਸਰ ਝੂਠਾ ਅਲੀਗੇਸ਼ਨ ਹੈ ਔਰ ਜੇ ਕਿਸੇ ਨੂੰ ਪੈਸੇ ਦਿੱਤੇ ਕਿਹੜੇ ਅਕਾਊਂਟ ਚ ਪਾਏ ਕਿਹੜੇ ਰਿਸ਼ਤੇਦਾਰ ਨੂੰ ਭੜਾਏ ਕਾਦੇ ਤੇ ਆਏ ਕਾਦੇ ਤੇ ਗਏ ਇਹ ਵੀ ਝੂਠੀਆਂ ਗੱਲਾਂ ਨਾਲ ਕਰਦਾਰ ਕੁਸ਼ੀ ਨਾਲ ਬਣਨਾ ਕੁਛ ਨਹੀਂ ਕੱਲ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਦੇ ਸਾਰੇ ਆਈਟੀ ਵਿੰਗ ਦੀ ਜਾਂ ਆਈਟੀ ਦੇ ਕੁਮੁੰਡਿਆਂ ਦੀ ਮੀਟਿੰਗ ਕਰਕੇ ਇੱਕੋ ਕੰਮ ਤੇ ਲਾਇਆ ਕਿ ਜਿੰਨੀ ਚਰਨਜੀਤ ਬਰਾੜ ਦੀ irdਾਰ ਕੁਸ਼ੀ ਹੁੰਦੀ ਹੈ ਓਨੀ ਕਰ ਦਿਓ ਮੈਂ ਇਹ ਕਿਹੜੇ ਕੰਮ ਚ ਪਈਓ ਪ੍ਰਧਾਨ ਸਾਹਿਬ ਆਪਾਂ ਪ੍ਰਧਾਨ ਸਾਹਿਬ ਇਹਨਾਂ ਗੱਲਾਂ ਨਾਲ ਪਾਰਟੀ ਤਕੜੀ ਨਹੀਂ ਹੋਣੀ ਮੈਨੂੰ ਤੁਸੀਂ ਮਾਰ ਦਿਓ ਮੈਨੂੰ ਤੁਸੀਂ ਕੁੱਟ ਲਓ ਮੈਨੂੰ ਤੁਸੀਂ ਬਦਨਾਮ ਕਰ ਦਿਓ ਇਹਦੇ ਨਾਲ ਪਾਰਟੀ ਦਾ ਕੀ ਫਾਇਦਾ ਹੋਊਗਾ ਕਿਉਂਕਿ ਤੁਹਾਡੇ ਨਾਲ ਹੀ ਸੀਗਾ ਜੇ ਕੋਈ ਗਲਤ ਕੰਮ ਐ ਤੂੰ ਪਹਿਲਾਂ ਕੀਤਾ ਸੀ ਤੇ ਤੇ ਇਹਦਾ ਮਤਲਬ ਫਿਰ ਥੋੜੀ ਛਤਰਛਾਇਆ ਥੱਲੇ ਹੀ ਹੋਇਆ ਇਸ ਕਰਕੇ ਇੱਕ ਉੰਗਲ ਜੇ ਮੇਰੇ ਅੰਨੀ ਨੂੰ ਆਉਗੀ ਚਾਰ ਤੁਹਾਡੇ ਬੰਨੀ ਨੂੰ ਆਉਣਗੀਆਂ ਆਪਦੇ ਆਈਟੀ ਵਿੰਗ ਨੂੰ ਪਾਰਟੀ ਨੂੰ ਤਕੜਾ ਕਰਨ ਲਈ ਲਾਓ ਇਹਨਾਂ ਕਮਾਂ 'ਚ ਨਾ ਪਾਓ ਕਿਰਪਾ ਕਰ ਅੱਜ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਕਰਦਾਰ 쿠ਸ਼ੀ ਦਾ ਨਵਾਂ ਕਿੱਸਾ ਸਾਹਮਣੇ ਆਇਆ ਹੈ ਕਿ ਜਿਹੜਾ ਕੈਨੇਡਾ ਤੋਂ ਸੰਘਾ ਬੋਲ ਰਿਹਾ ਸੀ ਕਿ ਐਲ ਐਮ ਆਈਆ ਦਾ ਧੰਦਾ ਹੈ ਜੀ ਫਲਾਣਾ ਧੰਗਾ ਹੈ ਜਿਹੜੇ ਗਗਨ ਦਾ ਉਸ ਦੇ ਨਾਂ ਲੈਂਦਾ ਸੀ ਉਸ ਗਗਨ ਨੂੰ ਅੱਜ ਮੇਰੇ ਖਿਆਲ ਵਿਡੀਓ ਬਣਾਉਣ ਲਈ ਪੇਸ਼ ਕੀਤਾ ਹੈ ਉਹਦੀ ਮਜਬੂਰੀ ਹੈ ਮੈਨੂੰ ਪਤਾ ਹੈ ਕਿਉਂਕਿ ਉਹਦੀ ਆਪਣੀ ਵਾਈਫ ਦੇ ਲਈ ਜਿਹੜੀ ਐਲ ਐਮ ਆਈ ਲਈ ਹੈ ਉਹ ਹਲੇ ਤੱਕ ਨਾ ਤਾਂ ਪੀ ਆਰ ਹੋਈ ਹੈ ਤੇ ਉਹਨਾਂ ਕੋਲੇ ਹੀ ਗਲੇ ਕੰਮ ਕਰਦੀ ਹੈ ਜਿਹੜਾ ਬੰਦਾ ਉੱਥੇ ਗਿਆ ਹੁੰਦਾ ਜਿਹਨੂੰ ਇਹ ਲੱਗਦਾ ਕਿ ਮੈਂ ਡਿਪੋਰਟ ਹੋ ਸਕਦਾ ਸੀ ਵਾਪਸ ਆਉਣਾ ਪੈ ਸਕਦਾ ਸੀ ਤੇ ਐਲ ਐਮ ਆਈ ਕਰਕੇ ਮੈਂ ਕੈਨੇਡਾ 'ਚ ਰਹਿ ਗਿਆ ਤੇ ਉਹ ਕਿਸੇ ਦੇ ਕੋਈ ਕੁਝ ਵੀ ਬੋਲ ਸਕਦਾ ਉਹਨਾਂ ਨੇ ਦੋ ਗੱਲਾਂ ਕੀਤੀਆਂ ਕਿ ਇਹਨਾਂ ਦਾ ਰਿਸ਼ਤੇਦਾਰ ਹੈ ਕੋਈ ਤੇ ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਕੋਈ ਰਿਸ਼ਤੇਦਾਰ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ ਕੋਈ ਮੁਹਾਲੀ ਦੇ ਵਿੱਚ ਦਫਤਰ ਨਹੀਂ ਹੈ ਤੇ ਇੱਕ ਪਾਸੇ ਕਹਿੰਦਾ ਮੁਹਾਲੀ ਦਫਤਰ ਹੈ ਇੱਕ ਪਾਸੇ ਕਹਿੰਦਾ ਮੈਂ ਬਰਨਾਲੇ ਅੱਡੇ ਦੇ ਵਿੱਚ 30 ਲੱਖ ਰੁਪਇਆ ਦਿੱਤਾ ਯਾਰ ਕੋਈ ਕੋਈ ਢੰਗ ਸਰਦੇ ਐਲੀਗੇਸ਼ਨ ਤਾਂ ਲਾ ਲੈਂਦੇ ਕੱਲ ਮੈਨੂੰ 4 5 6 ਫੋਨ ਆਏ ਜਿਹੜੇ ਗਗਨ ਨੂੰ ਮੁੰਡੇ ਉੱਥੇ ਜਾਣਦੇ ਆ ਤੇ ਜਿਨ੍ਹਾਂ ਦੀ ਪ੍ਰੈਜੈਂਸ ਦੇ ਵਿੱਚ ਮੈਨੂੰ ਫੋਨ ਕਰਕੇ ਗਗਨ ਨੇ ਆਪ ਕਿਹਾ ਸੀ ਵੀ ਬਾਈ ਮੈਂ ਤੁਹਾਡਾ ਨਾਂ ਲਿਆ ਤੇ ਇਸ ਕਰਕੇ ਮੈਨੂੰ ਐਲ ਐਮ ਆਈ ਮਿਲ ਗਈ ਤੁਹਾਡਾ ਧੰਨਵਾਦ ਜੇ ਮੈਨੂੰ ਮੇਰਾ ਨਾਂ ਲੈ ਕੇ ਪੁੱਛਣ ਤਾਂ ਤੁਸੀਂ ਕਹਿ ਦਿਓ ਵੀ ਮੈਨੂੰ ਜਾਣਦਾ ਐ ਪਰ ਇੰਨਾ ਫੋਨ ਤੁਸੀਂ ਮੈਨੂੰ ਗਗਨ ਨੇ ਕੀਤਾ ਗਗਨ ਤੇ ਐਦੋਂ ਬਾਅਦ ਮੈਂ ਤੈਨੂੰ ਜਾਣਦਾ ਵੀ ਨਹੀਂ ਵੀਰੇ ਨਾ ਮੈਨੂੰ ਪਤਾ ਤੈ ਤ ਕਿਹੜਾ ਪਿੰਡ ਐ ਸੋ ਕੁਦੀਆ ਕੱਲ ਪਰਸੋਂ ਮੈਨੂੰ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਕਿ ਯਾਰ ਸਾਡੇ ਸਾਹਮਣੇ ਉਹ ਮਿੰਨਤਾਂ ਕਰਦਾ ਸੀ ਵੀ ਮੈਨੂੰ ਕਿਸੇ ਤਰੀਕੇ ਇੱਥੇ ਰਹਿਣ ਦੇ ਲਈ ਬਚਾ ਲਓ ਤੇ ਉਹਦੇ ਕੋਲੇ ਨਾ ਕੋਈ ਪੈਸੇ ਸੀ ਨਾ ਕੋਈ ਅਸੀ ਗੱਲ ਸੀ ਨਾ ਉਹ ਦੇ ਸਕਦਾ ਸੀ ਤੇ ਇਸ ਕਰਕੇ ਇਹ ਸਰਾਸਰ ਝੂਠਾ ਅਲੀਗੇਸ਼ਨ ਐ ਔਰ ਜੇ ਕਿਸੇ ਨੂੰ ਪੈਸੇ ਦਿੱਤੇ ਕਿਹੜੇ ਅਕਾਊਂਟ ਚ ਪਾਏ ਕਿਹੜੇ ਰਿਸ਼ਤੇਦਾਰ ਨੂੰ ਭੜਾਏ ਕਾਦੇ ਤੇ ਆਏ ਕਾਦੇ ਤੇ ਗਏ ਇਹ ਵੀ ਝੂਠੀਆਂ ਗੱਲਾਂ ਨਾਲ ਕਰਦਾਰ ਕੁਸ਼ੀ ਨਾਲ ਬਣਨਾ ਕੁਛ ਨਹੀਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ